ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਬਸੰਤ ਨਗਰ ਗਲੀ ਨੰਬਰ ਇੱਕ ਦੀਆਂ, ਜਿੱਥੇ ਕਿ ਦਿਨ ਦਿਹਾੜੇ ਦੁਪਹਿਰ ਦੇ ਸਮੇਂ ਵਿੱਚ ਚੋਰ ਆਉਂਦਾ ਅਤੇ ਚੋਰੀ ਕਰਕੇ ਜਿਹੜਾ ਕਿ ਇੱਕ ਬਜ਼ੁਰਗ ਦਾ ਬੈਟਰੀ ਵਾਲਾ ਰਿਕਸ਼ਾ ਲੈ ਜਾਂਦਾ। ਆਪਣੀ ਸੀਸੀਟੀਵੀ ਤੁਹਾਨੂੰ ਜਿਹੜੀ ਆ ਵੀਡੀਓ ਦਿਖਾ ਰਹੇ ਆ, ਚੋਰ ਕਿਸ ਤਰ੍ਹਾਂ ਬੜੇ ਆਰਾਮ ਦੇ ਨਾਲ ਆਉਂਦਾ, ਬਿਨਾਂ ਮੂੰਹ ਢੱਕ ਕੇ, ਉਸੇ ਤਰ੍ਹਾਂ ਜਿਹੜਾ ਕਿ ਮੂੰਹ ਨੰਗੇ ਨਾਲ ਹੀ ਬੜੇ ਆਰਾਮ ਦੇ ਨਾਲ ਆਉਂਦਾ ਤੇ ਉਹਨਾਂ ਦਾ ਬੈਟਰੀ ਰਿਕਸ਼ਾ ਲੈ ਜਾਂਦਾ। ਜਿਹੜੀ ਉਮਰ 'ਚ ਚਾਹੀਦਾ ਸੀ ਆਰਾਮ ਕਰਨਾ, ਪਰ ਉਸੇ ਉਮਰੇ ਅੱਜ ਇਹਨਾਂ ਨੂੰ ਮਿਹਨਤ ਕਰਨੀ ਪੈਂਦੀ ਆ, ਕਿਉਂਕਿ ਘਰਾਂ ਦੀਆਂ ਮਜਬੂਰੀਆਂ ਕਰਕੇ ਘਰ ਦੇ ਹਾਲਾਤ ਇਸ ਤਰ੍ਹਾਂ ਦੇ। ਜੇਕਰ ਇਹ ਵੀ ਘਰੇ ਬਹਿ ਜਾਣਗੇ, ਫਿਰ ਰੋਜੀ ਰੋਟੀ ਕੌਣ ਕਮਾਉਣਗੇ?
ਚਾਰ ਪੰਜ ਸਾਲ ਹੋ ਗਏ ਆਟੋ ਚਲਾਉਂਦੇ ਨੂੰ ਤੇ ਘਰ ਦਾ ਗੁਜ਼ਾਰਾ ਮਾੜਾ ਮੋਟਾ ਇਸੇ ਤੋਂ ਚਲਾਈਦਾ ਸੀ। ਕਮਾਉਣ ਵਾਲਾ ਮੈਂ ਹੀ ਆ ਬਸ, ਬਾਕੀ ਸਾਰੇ ਖਾਣ ਵਾਲੇ ਹੀ ਆ। ਇਹ ਮਿਹਨਤ ਨਹੀਂ, ਮਿਹਨਤ ਕੰਮ ਨਹੀਂ ਕਰਦਾ। ਮੈਡਮ ਬਿਮਾਰ ਰਹਿੰਦੀ, ਉਹਦੀਆਂ ਦਵਾਈਆਂ ਲਿਆਉਣੀਆਂ ਪੈਂਦੀਆਂ। ਬੜਾ ਔਖਾ ਟਾਈਮ ਲੰਘ ਰਿਹਾ। ਇੱਕ ਦੀ ਉਮਰ ਹੈਗੀ ਪੰਤਾਲੀ ਸਾਲ, ਦੂਸਰੇ ਦੀ ਬਤਾਲੀ ਸਾਲ, ਤੇ ਇਹ ਜਮਾਂਦਰੂ ਹੀ ਇਹਨਾਂ ਦਾ ਦਿਮਾਗ ਪੂਰਾ ਡਿਵੈਲਪ ਨਹੀਂ ਹੋਇਆ। ਵਿਖਾਇਆ ਸੀ ਡਾਕਟਰਾਂ ਨੂੰ ਜੋ ਛੋਟੇ ਛੋਟੇ ਸੀ, ਉਹ ਕਹਿੰਦੇ ਜ- ਜਨਮ ਤੋਂ ਹੀ ਇਹਨਾਂ ਦਾ ਬ੍ਰੇਨ ਪੂਰਾ ਡਿਵੈਲਪ ਨਹੀਂ ਹੋਇਆ।
ਇੰਨਾ ਦੁੱਖ ਸਾਨੂੰ ਲਈ ਜਾਂਦਾ, ਉਹ ਤੋਂ ਰੱਬ ਹੋਰ ਦੁੱਖ ਪਾ ਦਿੰਦਾ। ਚੌਵੀ ਘੰਟੇ ਇਹਨਾਂ ਦੀ ਚਿੰਤਾ, ਕਿਤੇ ਛੱਡ ਕੇ ਨਹੀਂ ਜਾ ਸਕਦੇ।
ਤੇ ਮੈਨੂੰ ਦੱਸੋ, ਜਦੋਂ ਤੁਹਾਡਾ ਬੈਟਰੀ ਵਾਲਾ ਰਿਕਸ਼ਾ ਜਿਹੜਾ ਆਟੋ ਚੋਰੀ ਹੁੰਦਾ, ਉਸ ਵਕਤ ਤੁਸੀਂ ਕਿੱਥੇ ਸੀ? ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡਾ ਆਟੋ ਚੋਰੀ ਹੋ ਗਿਆ?
ਮੈਂ ਇੱਕ ਵਜੇ ਆਇਆ ਘਰੋਂ, ਰੋਟੀ ਖਾਧੀ ਤੇ ਦੋ ਵਜੇ ਮੈਂ ਬਾਹਰ ਨਿਕਲਿਆ ਤੇ ਬੂਹੇ ਅੱਗੇ ਗੱਡੀ ਆਈ ਨਹੀਂ।
ਜਦੋਂ ਪਤਾ ਲੱਗਾ ਵੀ ਬੂਹੇ ਅਗਾੜੀ ਗੱਡੀ ਹੈ ਨਹੀਂ ਆ, ਫਿਰ ਤੁਹਾਡੇ ਤੇ ਕੀ ਬੀਤੀ, ਕੀ ਹੋਇਆ?
ਦਿਲ ਹਿੱਲ ਗਿਆ, ਦਿਲ ਹਿੱਲ ਗਿਆ ਵੀ ਸਾਡੀ ਰੋ- ਰੋਜੀ ਰੋਟੀ ਦਾ ਕੀ ਬਣੇਗਾ।
ਬਹੁਤ ਮੁਸ਼ਕਲ ਹੈ ਤੇ ਦੁੱਖ, ਰਾਤ ਨੀਂਦਰ ਨਹੀਂ ਆਉਂਦੀ। ਹਰ ਵੇਲੇ ਇਹੋ ਹੀ ਗੱਲਾਂ ਕਰਦੇ ਰਹੀਦੇ, ਦੁੱਖ ਦੀਆਂ ਹੀ ਗੱਲਾਂ, ਕੀ ਬੰਦਾ ਕਰ ਸਕਦਾ। ਇੱਕ ਬੱਚਿਆਂ ਦੀ ਪਰੇਸ਼ਾਨੀ ਹੈ, ਇੰਨੀ ਪਰੇਸ਼ਾਨੀ ਬੱਚਿਆਂ ਦੀ ਪਈ। ਅੱਜ ਤੇ ਅਸੀਂ ਜੀਂਦੇ ਇਹਨਾਂ ਨੂੰ ਸਾਂਭਿਆ, ਕੱਲ੍ਹ ਨੂੰ ਕੌਣ ਸਾਂਭੂ? ਹਾਂ, ਬਹੁਤ ਦੁੱਖ ਲੱਗਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਬਸੰਤ ਨਗਰ ਗਲੀ ਨੰਬਰ ਇੱਕ ਦੀਆਂ, ਜਿੱਥੇ ਕਿ ਦਿਨ ਦਿਹਾੜੇ ਦੁਪਹਿਰ ਦੇ ਸਮੇਂ ਵਿੱਚ ਚੋਰ ਆਉਂਦਾ ਅਤੇ ਚੋਰੀ ਕਰਕੇ ਜਿਹੜਾ ਕਿ ਇੱਕ ਬਜ਼ੁਰਗ ਦਾ ਬੈਟਰੀ ਵਾਲਾ ਰਿਕਸ਼ਾ ਲੈ ਜਾਂਦਾ। ਜਿਹੜਾ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਆਪਣੀ ਸੀਸੀਟੀਵੀ ਤੁਹਾਨੂੰ ਜਿਹੜੀ ਆ ਵੀਡੀਓ ਦਿਖਾ ਰਹੇ ਹਾਂ, ਚੋਰ ਕਿਸ ਤਰ੍ਹਾਂ ਬੜੇ ਆਰਾਮ ਦੇ ਨਾਲ ਆਉਂਦਾ, ਬਿਨਾਂ ਮੂੰਹ ਢੱਕ ਕੇ, ਉਸੇ ਤਰ੍ਹਾਂ ਜਿਹੜਾ ਕਿ ਮੂੰਹ ਨੰਗੇ ਨਾਲ ਹੀ ਬੜੇ ਆਰਾਮ ਦੇ ਨਾਲ ਆਉਂਦਾ ਤੇ ਉਹਨਾਂ ਦਾ ਬੈਟਰੀ ਰਿਕਸ਼ਾ ਲੈ ਜਾਂਦਾ। ਉਸ ਬਜ਼ੁਰਗ ਨਾਲ ਵੀ ਮਿਲਾਵਾਂਗੇ ਜਿਨ੍ਹਾਂ ਦੇ ਮੋਢੇ ਤੇ ਜ਼ਿੰਮੇਵਾਰੀ ਆ ਪਰਿਵਾਰ ਦੀ, ਕਿਉਂਕਿ ਬਜ਼ੁਰਗਾਂ ਦੀ ਉਮਰ ਅੱਸੀ ਸਾਲ ਹੋ ਚੁੱਕੀ ਆ। ਸਰਦਾਰ ਮਹਿੰਦਰ ਸਿੰਘ ਨਾਂ ਹੈ ਉਹਨਾਂ ਦਾ।
ਪਰਿਵਾਰ ਦੀ ਪਾਲਣ ਪੋਸ਼ਣ ਵਾਸਤੇ ਆਟੋ ਚਲਾਉਂਦੇ ਨੇ, ਪਰ ਘਰ ਦੇ ਹਾਲਾਤ ਦੇਖ ਲਓ ਕਿਸ ਤਰ੍ਹਾਂ ਦੇ ਨੇ। ਜਿਹੜੀ ਉਮਰ 'ਚ ਚਾਹੀਦਾ ਸੀ ਆਰਾਮ ਕਰਨਾ, ਪਰ ਉਸੇ ਉਮਰੇ ਅੱਜ ਇਹਨਾਂ ਨੂੰ ਮਿਹਨਤ ਕਰਨੀ ਪੈਂਦੀ ਆ, ਕਿਉਂਕਿ ਘਰਾਂ ਦੀਆਂ ਮਜਬੂਰੀਆਂ ਕਰਕੇ ਘਰ ਦੇ ਹਾਲਾਤ ਇਸ ਤਰ੍ਹਾਂ ਦੇ। ਜੇਕਰ ਇਹ ਵੀ ਘਰੇ ਬਹਿ ਜਾਣਗੇ, ਫਿਰ ਰੋਜੀ ਰੋਟੀ ਕੌਣ ਕਮਾਉਣਗੇ? ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਇਹ ਹਾਲਾਤ ਨੇ। ਗੱਲਬਾਤ ਵੀ ਕਰਾਂਗੇ ਬਾਬਾ ਜੀ ਦੇ ਨਾਲ। ਬਾਬਾ ਜੀ, ਕਿੰਨੇ ਚਿਰ ਤੋਂ ਤੁਸੀਂ ਆਟੋ ਚਲਾ ਰਹੇ ਹੋ ਤੇ ਆਟੋ ਕਿਹੜੇ ਸਮੇਂ ਤੁਹਾਡਾ ਲੱਗ ਗਿਆ ਵਾ ਤੇ ਕੀ ਕਹਿਣਾ ਚਾਹੋਗੇ? ਤੇ
ਚਾਰ ਪੰਜ ਸਾਲ ਹੋ ਗਏ ਜੀ ਆਟੋ ਚਲਾਉਂਦੇ ਨੂੰ, ਚਾਰ ਪੰਜ ਸਾਲ ਹੋ ਗਏ ਆ ਆਟੋ ਚਲਾ ਕੇ।
ਹੂੰ
ਆਟੋ ਚਾਰ ਪੰਜ ਸਾਲ ਹੋ ਗਏ ਆਟੋ ਚਲਾਉਂਦੇ ਨੂੰ, ਅਤੇ ਘਰ ਦਾ ਗੁਜ਼ਾਰਾ ਮਾੜਾ ਮੋਟਾ ਇਸੇ 'ਤੇ ਚਲਾਈਦਾ ਸੀ।
ਤੇ ਆਟੋ ਕਿੱਦਣ ਚੋਰੀ ਹੋਇਆ ਤੁਹਾਡਾ?
ਇਹ ਛੱਬੀ ਸਤਾਈ ਤਰੀਕ ਨੂੰ, ਕਿਹੜੀ ਸੋਮਵਾਰ ਸਤਾਈ ਤਰੀਕ ਨੂੰ।
ਤੇ ਮੈਨੂੰ ਇਹ ਦੱਸੋ ਵੀ ਪਰਿਵਾਰ 'ਚ ਮੈਂਬਰ ਕਿੰਨੇ ਨੇ, ਕਮਾਉਣ ਵਾਲੇ ਮੈਂਬਰ ਕਿੰਨੇ ਨੇ, ਖਾਣ ਵਾਲੇ ਮੈਂਬਰ ਕਿੰਨੇ ਨੇ? ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਕਮਾਉਣ ਵਾਲਾ ਮੈਂ ਹੀ ਆ ਬਸ, ਬਾਕੀ ਸਾਰੇ ਖਾਣ ਵਾਲੇ ਹੀ ਆ। ਇਹ ਮਿਹਨਤ ਨਹੀਂ, ਮਿਹਨਤ ਕੰਮ ਨਹੀਂ ਕਰਦਾ। ਮੈਡਮ ਬਿਮਾਰ ਰਹਿੰਦੀ, ਉਹਦੀਆਂ ਦਵਾਈਆਂ ਲਿਆਉਣੀਆਂ ਪੈਂਦੀਆਂ। ਬੜਾ ਔਖਾ ਟਾਈਮ ਲੰਘ ਰਿਹਾ, ਬਹੁਤ ਔਖਾ।
ਤੇ ਮੈਨੂੰ ਇਹ ਦੱਸੋ ਵੀ ਤੁਹਾਡੇ ਬੇਟੇ ਨੂੰ ਕੀ ਹੋਇਆ, ਤੁਹਾਡੀ ਬੇਟੀ ਨੂੰ ਕੀ ਹੋਇਆ? ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਦੋਵਾਂ ਦੀ ਉਮਰ ਕਿੰਨੀ ਹੈਗੀ ਆ?
ਜਮਾਂਦਰੂ ਹੀ ਇਹ ਹੈਗੇ ਸੀ। ਇੱਕ ਦੀ ਉਮਰ ਹੈਗੀ ਪੰਤਾਲੀ ਸਾਲ, ਦੂਸਰੇ ਦੀ ਬਤਾਲੀ ਸਾਲ। ਅਤੇ ਇਹ ਜਮਾਂਦਰੂ ਹੀ ਇਹਨਾਂ ਦਾ ਦਿਮਾਗ ਪੂਰਾ ਡਿਵੈਲਪ ਨਹੀਂ ਹੋਇਆ। ਵਿਖਾਇਆ ਸੀ ਡਾਕਟਰਾਂ ਨੂੰ ਜੋ ਛੋਟੇ ਛੋਟੇ ਸੀ, ਉਹ ਕਹਿੰਦੇ ਜ- ਜਨਮ ਤੋਂ ਹੀ ਇਹਨਾਂ ਦਾ ਬ੍ਰੇਨ ਪੂਰਾ ਡਿਵੈਲਪ ਨਹੀਂ ਹੋਇਆ।
ਪਰ ਕੀ ਲੱਗਦਾ ਨਹੀਂ ਬਾ- ਸਰਦਾਰ ਮਹਿੰਦਰ ਸਿੰਘ ਜੀ, ਜਿਹੜੀ ਉਮਰ ਵਿੱਚ ਆਰਾਮ ਕਰਨਾ ਚਾਹੀਦਾ ਸੀ, ਅੱਜ ਉਸੇ ਉਮਰੇ ਤੁਹਾਨੂੰ ਕੰਮ ਕਰਨਾ ਪੈਂਦਾ, ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਪੈਂਦਾ, ਪਰਿਵਾਰ ਵਾਸਤੇ ਰੋਜੀ ਰੋਟੀ ਕਮਾਉਣੀ ਪੈਂਦੀ ਆ?
ਤਾਂ ਮਜਬੂਰਨ ਕ- ਕਮਾਉਣੀ ਪੈਣੀ ਹੈ ਮਜਬੂਰਨ, ਹੋਰ ਚਾਰਾ ਹੀ ਕੋਈ ਨਹੀਂ ਹੈਗਾ, ਹੋਰ ਹੋਰ ਚਾਰਾ ਹੀ ਕੋਈ ਨਹੀਂ।
ਤੇ ਮੈਨੂੰ ਦੱਸੋ, ਜਦੋਂ ਤੁਹਾਡਾ ਬੈਟਰੀ ਵਾਲਾ ਰਿਕਸ਼ਾ ਜਿਹੜਾ ਆਟੋ ਚੋਰੀ ਹੁੰਦਾ, ਉਸ ਵਕਤ ਤੁਸੀਂ ਕਿੱਥੇ ਸੀ? ਤੁਹਾਨੂੰ ਕਦੋਂ ਪਤਾ ਲੱਗਾ ਵੀ ਤੁਹਾਡਾ ਆਟੋ ਚੋਰੀ ਹੋ ਗਿਆ?
ਮੈਂ ਇੱਕ ਵਜੇ ਆਇਆ ਘਰੋਂ, ਰੋਟੀ ਖਾਧੀ ਅਤੇ ਦੋ ਵਜੇ ਮੈਂ ਬਾਹਰ ਨਿਕਲਿਆ ਅਤੇ ਬੂਹੇ ਅੱਗੇ ਗੱਡੀ ਆਈ ਨਹੀਂ। ਅੱਗੇ ਬੂਹਾ ਖੁੱਲ੍ਹਾ ਹੁੰਦਾ ਸਾਡਾ, ਉਸ ਦਿਨ ਰੱਬੋਂ ਹੀ ਟੁ- ਟੁੱਕਾ ਸੀ ਮੇਨ ਗੇਟ।
ਤੇ ਜਦੋਂ ਪਤਾ ਲੱਗਾ ਵੀ ਬੂਹੇ ਅਗਾੜੀ ਗੱਡੀ ਹੈ ਨਹੀਂ ਆ, ਫਿਰ ਤੁਹਾਡੇ ਤੇ ਕੀ ਬੀਤੀ, ਕੀ ਹੋਇਆ?
ਦਿਲ ਹਿੱਲ ਗਿਆ, ਦਿਲ ਹਿੱਲ ਗਿਆ ਵੀ ਸਾਡੀ ਰੋ- ਰੋਜੀ ਰੋਟੀ ਦਾ ਕੀ ਬਣੇਗਾ। ਪਰੇਸ਼ਾਨੀ ਹੁਣ ਤੱਕ ਟੈਨਸ਼ਨ ਹੈ ਦਿਮਾਗ 'ਤੇ।
ਤੇ ਮੈਨੂੰ ਦੱਸੋ ਵੀ ਜਿਹੜੀ ਗੱਡੀ ਸੀ ਬੈਟਰੀ ਰਿਕਸ਼ਾ ਵਾਲੀ, ਉਹ ਤੁਹਾਡੀ ਆਪਣੀ ਸੀ ਕਿ ਜਾਂ ਕਿਰਾਏ ਤੇ ਲਈ ਸੀ?
ਆਪਣੀ ਸੀ, ਪੰਜ ਸਾਲ ਹੋ ਗਏ ਲਈ ਨੂੰ, ਪੰਜ ਸਾਲ ਪਹਿਲਾਂ ਲਈ ਸੀ।
ਕੀ ਲੱਗਦਾ ਨਹੀਂ ਵੀ ਇੱਕ ਤੇ ਮਸਾਂ ਹੀ ਕਰਜ਼ੇ ਤੋਂ ਥੱਲੇ ਬੰਦਾ ਨਿਕਲਿਆ ਹੁੰਦਾ, ਜਦੋਂ ਇਸ ਤਰ੍ਹਾਂ ਦਾ ਭਾਣਾ ਵਰਤ ਜਾਂਦਾ ਤਾਂ ਬੰਦਾ ਫੇਰ ਕਰਜ਼ੇ ਥੱਲੇ ਆ ਜਾਂਦਾ?
ਹਾਂ, ਉਹ ਦੋਹਰੀ ਸੱਟ ਪੈ ਗਈ ਕਿ ਉਹਦੇ ਹੋ ਗਈ ਦੋਹਰੀ ਸੱਟ, ਅਤੇ ਉਹ ਨਹੀਂ ਬਰਦਾਸ਼ਤ ਕਰਨ ਦੇ ਕੋਈ ਹੈ ਨਹੀਂ ਹਿੰਮਤ, ਕੀ ਕਰੇਗਾ ਬੰਦਾ।
ਤੇ ਜਦੋਂ ਪਰਿਵਾਰ ਨੂੰ ਪਤਾ ਲੱਗਦਾ ਵੀ ਗੱਡੀ ਬੂਹੇ ਅਗਾੜੀ ਚੁੱਕੀ ਗਈ ਆ, ਪਰਿਵਾਰ ਤੇ ਕੀ ਬੀਤੀ ਸੀ?
ਬਹੁਤ ਬੁਰੇ ਹਾਲ, ਉਹ ਦਿਲ ਹੀ ਐਂ ਕਰਨ ਲੱਗ ਪਿਆ ਸੀ ਮੈਡਮ ਦਾ। ਮੈਂ ਕਿਹਾ ਹੋਇਆ ਕੀ, ਮਿੰਟ 'ਚ ਕੀ ਬਣ ਗਿਆ ਇਹ? ਪਰ ਹੋ ਕੀ ਸਕਦਾ ਸੀ, ਭੱਜੇ ਨੱਸੇ ਐਂ ਨੂੰ ਜਾ, ਐਂ ਨੂੰ ਜਾ, ਐਂ ਨੂੰ, ਪਰ ਨਹੀਂ ਕੁਛ ਬਣਿਆ।
ਅਸੀਂ ਦੇਖਿਆ ਸੀਸੀਟੀਵੀ 'ਚ ਚੋਰ ਬੜੇ ਆਰਾਮ ਦੇ ਨਾਲ ਆਉਂਦਾ ਵਾ, ਬਿਨਾਂ ਬੇਪਰਵਾਹ ਡਰ ਕਿਸੇ ਦੇ, ਤੇ ਆਰਾਮ ਨਾਲ ਤੁਹਾਡਾ ਆਟੋ ਰਿਕਸ਼ਾ ਲੈ ਕੇ ਚਲੇ ਜਾਂਦਾ ਵਾ।
ਹਾਂ, ਇਸ ਤਰ੍ਹਾਂ ਹੀ ਹੋਇਆ। ਉਹ ਕੈਮਰੇ ਦੇ ਵਿੱਚ ਆਇਆ ਸੀ, ਉੱਥੋਂ ਕਢਾਈਆਂ ਫੋਟੋਆਂ ਅਤੇ ਉਹ ਤੁ- ਤੁਹਾਡੇ ਵਾਲੀ ਗੱਲ ਸਿੱਧਾ ਹੀ ਐਂ ਆਇਆ, ਐਂ ਚਾਬੀ ਲਾਈ ਅਤੇ ਮਿੰਟ 'ਚ ਹੋ ਗਿਆ।
ਬਿਲਕੁਲ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਸਰਦਾਰ ਮਹਿੰਦਰ ਸਿੰਘ, ਜਿਨ੍ਹਾਂ ਦੀ ਉਮਰ ਅੱਸੀ ਸਾਲ ਦੇ ਕਰੀਬ ਆ। ਅੱਗੇ ਦੁੱਖਾਂ ਦਾ ਪਹਾੜ ਟੁੱਟਾ ਵੀ ਜਵਾਨ ਪੁੱਤ ਜਿਹੜਾ ਉਹ ਵੀ ਮੰਦਬੁੱਧੀ ਆ, ਜਿਹੜੀ ਆ ਸ- ਉਹਨਾਂ ਦੀ ਬੇਟੀ ਆ ਉਹ ਵੀ ਠੀਕ ਨਹੀਂ ਆ। ਜ਼ਿੰਮੇਵਾਰੀ ਸਰਦਾਰ ਮਹਿੰਦਰ ਸਿੰਘ ਦੇ ਉੱਤੇ ਪਰਿਵਾਰ ਦੀ ਆ। ਜਿਹੜੀ ਉਮਰੇ ਚਾਹੀਦਾ ਸੀ ਸਰਦਾਰ ਮਹਿੰਦਰ ਸਿੰਘ ਨੂੰ ਆਰਾਮ ਕਰਨਾ, ਉਸੇ ਉਮਰੇ ਸਰਦਾਰ ਮਹਿੰਦਰ ਸਿੰਘ ਨੂੰ ਜਿਹੜੀ ਕਿ ਜ਼ਿੰਮੇਵਾਰੀ ਪੈ ਗਈ ਆ ਮੋਢਿਆਂ ਤੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਸਰਦਾਰ ਮਹਿੰਦਰ ਸਿੰਘ ਦੀ ਬੇਟੀ ਆ ਜਿਹੜੀ ਕਿ ਠੀਕ ਨਹੀਂ ਆ। ਭੈਣ ਦੀ ਉਮਰ ਤੇ ਕਾਫੀ ਆ, ਪਰ ਜ਼ਿੰਮੇਵਾਰੀ ਬਾਪੂ ਜੀ ਦੇ ਮੋਢਿਆਂ ਤੇ ਆ। ਮਾਤਾ ਜੀ ਨਾਲ ਵੀ ਗੱਲਬਾਤ ਕਰਦੇ ਆ। ਮਾਤਾ ਜੀ, ਅੱਗੇ ਦੇ ਪਰਿਵਾਰ 'ਚ ਗਰੀਬੀ ਆ, ਹਾਲਾਤ ਮਾੜੇ ਆ, ਜੇ ਰੋਜੀ ਰੋਟੀ ਵਾਸਤੇ ਆਟੋ ਰਿਕਸ਼ਾ ਲਿਆ ਸੀ ਉਹ ਵੀ ਚੋਰੀ ਹੋ ਗਿਆ, ਕੀ ਕਹਿਣਾ ਚਾਹੋਗੇ?
ਹਾਂ, ਬਹੁਤ ਮੁਸ਼ਕਲ ਹੈ ਅਤੇ ਦੁੱਖ, ਰਾਤ ਨੀਂਦਰ ਨਹੀਂ ਆਉਂਦੀ। ਹਰ ਵੇਲੇ ਇਹੋ ਹੀ ਗੱਲਾਂ ਕਰਦੇ ਰਹੀਦੇ, ਦੁੱਖ ਦੀਆਂ ਹੀ ਗੱਲਾਂ, ਕੀ ਬੰਦਾ ਕਰ ਸਕਦਾ। ਇੱਕ ਬੱਚਿਆਂ ਦੀ ਪਰੇਸ਼ਾਨੀ ਹੈ, ਇੰਨੀ ਪਰੇਸ਼ਾਨੀ ਬੱਚਿਆਂ ਦੀ ਪਈ। ਅੱਜ ਤਾਂ ਅਸੀਂ ਜੀਂਦੇ ਇਹਨਾਂ ਨੂੰ ਸਾਂਭਿਆ, ਕੱਲ੍ਹ ਨੂੰ ਕੌਣ ਸਾਂਭੂ?
ਬਿਲਕੁਲ।
ਹਾਂ, ਬਹੁਤ ਦੁੱਖ ਲੱਗਦਾ।
ਅਸੀਂ ਦੇਖਿਆ ਬਾਬਾ ਜੀ ਦੀ ਉਮਰ ਵੀ ਇਸ ਉਮਰੇ ਅੱਸੀ ਸਾਲ ਦੇ ਕਰੀਬ ਹੋ ਚੁੱਕੀ ਆ, ਆਰਾਮ ਕਰਨ ਦੀ ਉਮਰ ਆ, ਪਰ ਕਹਿੰਦੇ ਆਰਾਮ ਸਾਡੇ ਕਰਮਾਂ 'ਚ ਕਿੱਥੇ ਆ। ਘਰੇ ਰੋਜੀ ਰੋਟੀ ਵਾਸਤੇ ਸਾਨੂੰ ਬਾਹਰ ਨੂੰ ਜਾਣਾ ਪੈਂਦਾ, ਕਮਾਉਣਾ ਪੈਂਦਾ, ਫਿਰ ਜਾ ਕੇ ਬੱਚਿਆਂ ਦੇ ਮੂੰਹ 'ਚ ਰੋਜੀ ਰੋਟੀ ਪਾਉਣੀ ਪੈਂਦੀ ਆ।
ਜਿਹੜਾ ਬੱਚਾ ਠੀਕ ਉਹ ਆਪਣੇ ਘਰ ਹੈ ਹੋਇਆ ਆ ਅਤੇ ਰੋਟੀ ਤਾਂ ਫਿਰ ਖਾਣੀ ਹੈ ਨਾ। ਮਿਹਨਤ ਕਰਦੇ ਆ ਬਥੇਰੀ ਆਪ ਵੀ, ਹੁਣ ਨਹੀਂ ਹੁੰਦੀ। ਅਸੀਂ ਆਪ ਮਿਹਨਤ ਬਹੁਤ ਕੀਤੀ ਹੈ। ਆਹ
ਤੇ ਮਾਤਾ ਜੀ, ਮੈਨੂੰ ਦੱਸੋ ਵੀ ਅ, ਧੀਆਂ ਪੁੱਤਾਂ ਦਾ ਕਿੰਨਾ ਕੁ ਦੁੱਖ ਆ, ਕਿੰਨੇ ਕੁ ਚਾਵਾਂ ਨਾਲ ਲਿਆ ਸੀ, ਪ੍ਰਮਾਤਮਾ ਕੋਲ ਮੰਗ ਕੇ ਲਏ ਸੀ ਵੀ ਵੱਡਿਆ ਹੋਣਗੇ ਤੁਹਾਡਾ ਬੁਢਾਪੇ ਦਾ ਸਹਾਰਾ ਬਣਨਗੇ, ਪਰ ਅੱਜ ਤੁਸੀਂ ਸਹਾਰਾ ਬਣੇ ਉਹਨਾਂ ਦੇ।
ਬਹੁਤ ਦੁੱਖ ਇਹਨਾਂ ਦਾ, ਇੰਨਾ ਦੁੱਖ ਸਾਨੂੰ ਲਈ ਜਾਂਦਾ, ਉਹ ਤੋਂ ਰੱਬ ਹੋਰ ਦੁੱਖ ਪਾ ਦਿੰਦਾ। ਚੌਵੀ ਘੰਟੇ ਇਹਨਾਂ ਦੀ ਚਿੰਤਾ, ਕਿਤੇ ਛੱਡ ਕੇ ਨਹੀਂ ਜਾ ਸਕਦੇ, ਕਿਤੇ ਕੁਛ ਕਰ ਨਹੀਂ ਸਕਦੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਬਸੰਤ ਨਗਰ ਗਲੀ ਨੰਬਰ ਇੱਕ ਦੀ ਦਿਖਾ ਰਹੇ ਹਾਂ। ਸਰਦਾਰ ਮਹਿੰਦਰ ਸਿੰਘ ਜਿਹੜੇ ਕਿ ਅੱਸੀ ਸਾਲ ਦੇ ਕਰੀਬ ਜਿਹਨਾਂ ਦੀ ਉਮਰ ਆ, ਜਿਹੜੀ ਉਮਰੇ ਆਰਾਮ ਕਰਨਾ ਚਾਹੀਦਾ ਸੀ, ਪਰ ਆਰਾਮ ਬਾਬਾ ਜੀ ਦਾ ਕਹਿਣਾ ਵੀ ਸਾਡੇ ਕਰਮਾਂ 'ਚ ਕਿੱਥੇ ਆ, ਪਰਮਾਤਮਾ ਨੇ ਸਾਡੇ ਭਾਗ ਇਸੇ ਤਰ੍ਹਾਂ ਲਿਖ ਦਿੱਤੇ ਨੇ। ਜੋ ਹੋਸ਼ ਸਾਂਭੀ ਆ ਉਦੋਂ ਤੋਂ ਮਿਹਨਤ ਕਰਦੇ ਆ ਰਹੇ ਨੇ। ਧੀਆਂ ਪੁੱਤ ਲਏ ਸੀ ਰੱਬ ਕੋਲ ਬੜੀ ਅਰਦਾਸ ਬੇਨਤੀ ਕਰਕੇ ਵੀ ਸ਼ਾਇਦ ਬੁਢਾਪੇ ਸਹਾਰਾ ਬਣ ਗਏ, ਪਰ ਤੁਸੀਂ ਦੇਖ ਸਕਦੇ ਹੋ ਵੀਰ ਪੰਤਾਲੀ ਤੋਂ ਪੰਤਾਲੀ ਸਾਲ ਦੇ ਕਰੀਬ ਉਸ ਦੀ ਉਮਰ ਆ, ਪਰ ਬਿਲਕੁਲ ਮੈਂ ਕਹਿ ਸਕਦਾ ਵੀ ਜਿਹੜਾ ਸਿੱਧਾ ਅੱਜ ਬਾਬਾ ਜੀ ਦੀ ਉਮਰ ਇੰਨੀ ਹੋ ਚੁੱਕੀ ਆ, ਇਹ ਉਮਰ ਆਰਾਮ ਚਾਹੀਦਾ ਸੀ, ਪਰ ਆਰਾਮ ਨਹੀਂ ਹੈਗਾ ਕਰਮਾਂ 'ਚ। ਵੀ ਸਾਰੀ ਦਿਹਾੜੀ ਕੰਮ ਨਹੀਂ ਕੋਈ ਵੀ ਕਰਦਾ ਤੇ ਬਜ਼ੁਰਗਾਂ ਨੂੰ ਜਿਹੜਾ ਕਿ ਰੋਜੀ ਰੋਟੀ ਵਾਸਤੇ ਕੰਮ ਕਰਨਾ ਪੈਂਦਾ। ਤੇ ਮੈਨੂੰ ਇਸ ਵੀ ਵੀਰ ਦਾ ਨਾਂ ਕੀ ਆ, ਇਹ ਫਿਰ ਸਾਰੀ ਦਿਹਾੜੀ ਕੋਈ ਕੰਮਕਾਰ ਕਰਦੇ ਕਿ ਜਾਂ ਇਸੇ ਤਰ੍ਹਾਂ ਰਹਿੰਦੇ ਨੇ?
ਬਸ ਇਸ ਤਰ੍ਹਾਂ ਹੀ ਦੁਕਾਨਾਂ ਦੁਕਾਨਾਂ ਵਾਲੇ ਵਾਕ ਵਾਕਫ ਨੇ ਅਤੇ ਭਲੇ ਦੀ ਅਰਦਾਸ ਕਰਦਾ ਹੈ।
ਲਾਗੇ ਬੰਨੇ ਜਿਹੜੀ ਦੁਕਾਨ 'ਤੇ ਬਹਿ ਜਾਏ, ਕੋਈ ਨਾ ਨਹੀਂ ਕਰਦਾ ਇਹਨੂੰ। ਅਤੇ ਟੀ ਵੀ ਲਾ ਲੈਣਾ, ਕੀਰਤਨ ਟੀ ਵੀ ਲਾ ਲੈਣਾ, ਕੀਰਤਨ ਲਾ ਲੈਣਾ, ਅਤੇ ਘਰ ਵਿੱਚ ਵੀ ਚੈਨਲ ਬਦਲ ਕੇ ਕੋਈ ਜਿਹੜਾ ਮਰਜ਼ੀ ਲਾ।
ਤੇ ਬਾਬਾ ਜੀ, ਦੁੱਖ ਕਿੰਨਾ ਕੁ ਲੱਗਦਾ ਜਦੋਂ ਬਾਹਰੋਂ ਮਿਹਨਤ ਕਰਕੇ ਆਉਂਦੇ ਹੋ, ਉਦੋਂ ਆਉਂਦਿਆਂ ਘਰੇ ਜਵਾਨ ਧੀ ਨੂੰ ਵੇਂਹਦੇ ਹੋ ਮੰਜੇ ਤੇ ਪਏ ਨੂੰ, ਇਹ ਪੁੱਤ ਨੂੰ ਵੇਂਹਦੇ ਹੋ, ਫਿਰ ਮਨ ਕਿੰਨਾ ਕੁ ਦੁਖੀ ਹੁੰਦਾ ਵੀ ਰੱਬਾ ਸਾਰੇ ਦੁੱਖ ਮੇਰੇ ਝੋਲੀ ਪਾਤੇ?
ਮਨ ਤਾਂ ਚੌਵੀ ਘੰਟੇ ਦੁਖੀ ਰਹਿੰਦਾ, ਚੌਵੀ ਘੰਟੇ ਹੀ। ਇਹ ਨਹੀਂ ਮਨ ਨੂੰ ਚੈਨ ਹੋਵੇ, ਮਨ ਚੌਵੀ ਘੰਟੇ ਦੁਖੀ ਰਹਿੰਦਾ। ਬਾਕੀ ਕੀਤਾ ਕੀ ਜਾ ਸਕਦਾ?
ਕਦੀ ਰੱਬ ਦੇ ਨਾਲ, ਕਦੀ ਪਰਮਾਤਮਾ ਨਾਲ ਕਦੀ ਗੁੱਸਾ ਗਿਲਾ ਹੁੰਦਾ ਚੀਜ਼ ਦਾ ਵੀ ਰੱਬਾ ਸਾਡੇ ਕਰਮਾਂ 'ਚ ਇਹ ਤੂੰ ਕੀ ਲਿਖਤਾ ਹੈ? ਕੀ ਕਹਿਣਾ ਚਾਹੋਗੇ?
ਗੁੱਸਾ ਗਿਲਾ ਆਪਣੀ ਕਿਸਮਤ ਨਾਲ ਹੈ, ਕਿਸਮਤ ਨਾਲ ਹੈ। ਭਈ ਜਿਸ ਤਰ੍ਹਾਂ ਸੁੱਖ ਮਿਲਣਾ ਚਾਹੀਦਾ ਉਹ ਮਿਲਿਆ ਨਹੀਂ, ਹੁਣ ਤੱਕ ਹੱਡ ਭੰਨਣੇ ਪੈਂਦੇ ਆ।
ਤੇ ਬਾਬਾ ਜੀ, ਸਾਡੀ ਵੀਡੀਓ ਰਾਹੀਂ ਜਿਹੜੇ ਤੁਹਾਨੂੰ ਦੇਖ ਰਹੇ ਨੇ ਦਰਸ਼ਕ, ਕੀ ਕਹਿਣਾ ਚਾਹੋਗੇ ਉਹਨਾਂ ਨੂੰ? ਕੀ ਅਪੀਲ ਕੀ ਕਰਨਾ ਚਾਹੋਗੇ? ਕਿਸ ਤਰ੍ਹਾਂ ਤੁਹਾਡੀ ਮਦਦ ਕਰਨ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਕਿਹਨੂੰ ਜੀ? ਪੁਲਿਸ ਨੂੰ
ਕੀ ਮਦਦ ਕਰਨਾ ਚਾਹੁੰਦੇ ਹੋ ਲੋਕਾਂ ਨੂੰ, ਕੀ ਅਪੀਲ ਕਰਨਾ ਚਾਹੋਗੇ?
ਅਪੀਲ ਕਰਨਾ ਚਾਹਾਂਗੇ ਪੁਲਿਸ ਵਾਲੇ ਸਾਨੂੰ ਗੱਡੀ ਲੱਭ ਕੇ ਦੇਣ ਅਤੇ ਮੈਂ ਆਰੇ ਲੱਗਾ, ਰੋਟੀ ਪਾਣੀ ਚਲਾਉਣ ਜੋਗਾ ਹੋ ਜਾ।
ਬਿਲਕੁਲ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਉਸ ਚੋਰ ਦੀਆਂ। ਤੇ ਬਿਲਕੁਲ ਚੋਰ ਤੁਸੀਂ ਦੇਖਿਆ ਵੀ ਗਲ ਵਿੱਚ ਖੱਟੇ ਰੰਗ ਦਾ ਸਰੋਪਾ ਪਾ ਕੇ ਆਉਂਦਾ ਤੇ ਦਿਨ ਦਿਹਾੜੇ ਜਿਹੜਾ ਕਿ ਇਹਨਾਂ ਦਾ ਆਟੋ ਲੈ ਕੇ ਜਾਂਦਾ ਬੈਟਰੀ ਵਾਲਾ। ਪਰਿਵਾਰ ਨਾਲ ਵੀ ਗੱਲਬਾਤ ਕੀਤੀ ਆ, ਗਲੀ ਗੁਆਂਢ ਨਾਲ ਵੀ ਗੱਲ ਕਰਦੇ ਵੀਰ ਦੇ ਨਾਲ। ਵੀਰ ਜੀ, ਕੀ ਹਾਲਾਤ ਕੀ ਨੇ? ਤੁਸੀਂ ਤਾਂ ਲਾਗੇ ਰਹਿੰਦੇ ਇਹਨਾਂ ਦੇ, ਕਿਸ ਤਰ੍ਹਾਂ ਦੇ ਹਾਲਾਤਾਂ 'ਚੋਂ ਇਹ ਪਰਿਵਾਰ ਲੰਘ ਰਿਹਾ?
ਹਾਲਾਤ ਬਹੁਤ ਮੁਸ਼ਕਲ ਹੈ ਜੀ ਇਹਨਾਂ ਦੇ। ਦੋ ਬੱਚੇ ਆ, ਇੱਕ ਤੇ ਵਿਚਾਰਾ ਸਾ- ਸਾਡੇ ਨਾਲ ਹੀ ਸ਼ੁਰੂ ਤੋਂ ਇੱਦਾਂ ਹੀ ਰਿਹਾ, ਅਸੀਂ ਇਹਨੂੰ ਵੇਂਹਦੇ ਰਹੇ ਆ। ਇਹ ਇਹਦੀ ਸਿਸਟਰ ਆ, ਬਹੁਤ ਮਤਲਬ ਭਲੇ ਮਾਨਸ ਬੰਦੇ ਨੇ। ਪਤਾ ਨਹੀਂ ਕੀ ਰੱਬ ਨੂੰ ਹੁਣ ਕੀ ਮਨਜ਼ੂਰੀ, ਕੀ ਹੋ ਸਕਦਾ।
ਕੀ ਲੱਗਦਾ ਨੇ ਵੀ ਜਿਹੜੇ ਰੱਬ ਦੇ ਇੰਨੇ ਕਰੀਬ ਹੁੰਦੇ ਨੇ, ਰੱਬ ਨੂੰ ਜ਼ਿਆਦਾ ਮੰਨਦੇ ਨੇ, ਦੁੱਖ ਵੀ ਸ਼ਾਇਦ ਉਹਨਾਂ ਲੋਕਾਂ ਨੂੰ ਜ਼ਿਆਦਾ ਆਉਂਦੇ ਨੇ?
ਉਹਨਾਂ ਨੂੰ ਉਹਨਾਂ ਨੂੰ ਦਿੰਦੇ ਸਰ, ਉਹਨਾਂ ਨੂੰ ਹੀ, ਉਹਨਾਂ ਨੂੰ ਹੀ। ਬਾਕੀ ਇਹਨਾਂ ਤੋਂ ਸਾਰੇ ਪ- ਸਾਰੇ ਮੁਹੱਲੇ ਨੂੰ ਪਤਾ ਵਾ, ਬਹੁਤ ਸ਼ਰੀਫ ਔਰ ਵਧੀਆ ਇਨਸਾਨ ਨੇ, ਸਾਰਿਆਂ ਨੂੰ ਪਤਾ। ਪਰ ਧੱਕਾ ਆ, ਪਰ ਬਹੁਤ ਮੰਦਭਾਗੀ ਹੈ। ਕੀ ਕਰ ਸਕਦੇ ਹੁਣ ਅਸੀਂ?
ਕੀ ਪੁਲਿਸ ਨੂੰ, ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ ਚਾਹੋਗੇ? ਕੀ ਤੁਹਾਡੇ ਵੱਲੋਂ ਹੈਲਪ, ਇਹਨਾਂ ਵੱਲੋਂ ਹੈਲਪ ਹੋਣੀ ਚਾਹੀਦੀ ਹੈ?
ਪ੍ਰਸ਼ਾਸਨ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਲੱਭ ਕੇ ਦੇਣ ਇਹਨਾਂ ਦਾ, ਤੇ ਜਾਂ ਕੋਈ ਵਿਚਾਰਿਆਂ ਦਾ ਸੋਰਸ ਬਣਾਉਣ, ਜਿਸ ਤਰ੍ਹਾਂ ਵੀ ਹੈ, ਉਹਨਾਂ ਨੂੰ ਕੋਈ ਲੈ ਕੇ ਦੇਣ। ਉਹ ਵਿਚਾਰੇ ਕੀ ਕਰਨਗੇ ਹੁਣ?
ਇਹਨੇ ਤਾਂ ਹੋ ਗਏ ਗੱਡੀ ਚੋਰੀ ਹੋਈ ਨੂੰ। ਬਾਬਾ ਜੀ ਦਾ ਕਹਿਣਾ ਵੀ ਨਾ ਤੇ ਉਦੋਂ ਦਾ ਕੰਮ ਤੇ ਗਏ ਆ, ਨਾ ਪਰਿਵਾਰ 'ਚ ਘਰੇ ਕੋਈ ਪੈਸਾ ਆਇਆ। ਕੋਈ ਜਾਂਦੇ ਸੀ ਦੋ ਦੋ ਢਾਈ ਸੌ ਲੈ ਕੇ ਆ ਜਾਂਦੇ ਸੀ, ਇਹਨੇ ਨਾਲ ਪਰਿਵਾਰ ਦਾ ਰੋਜੀ ਰੋਟੀ ਚੱਲ ਜਾਂਦੀ ਸੀ, ਭੈਣ ਵਾਸਤੇ ਜਾਂ ਬੇਟੇ ਵਾਸਤੇ ਕੋਈ ਦਵਾ ਦਾਰੂ ਚੱਲ ਜਾਂਦਾ ਸੀ, ਪਰ ਉਹ ਵੀ ਹੁਣ ਬੰਦ ਹੋ ਗਿਆ।
ਬਹੁਤ ਮੁਸ਼ਕਲ ਹੈ ਜੀ, ਹੁਣ ਅਸੀਂ ਕੀ ਕਹਿ ਸਕਦੇ ਹੁਣ। ਹੁਣ ਤੇ ਇਹ ਹੈ ਕਿ ਜੇ ਪੁਲਿਸ ਵਾਲਿਆਂ ਨੂੰ ਚਾਹੀਦਾ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਇਹਨਾਂ ਦਾ ਆਟੋ ਲੱਭ ਕੇ ਦੇਣ, ਜਿੱਦਾਂ ਵੀ ਹੈ, ਜੇ ਦੇ ਸਕਦੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਗਲੀ ਗਵਾਂਢ 'ਚ ਵੀ ਬਹੁਤ ਦੁੱਖ ਆ ਅਤੇ ਵੀਰ ਦਾ ਕਹਿਣਾ ਵੀ ਮੇਰੇ ਨਾਲ ਦਾ ਹੀ ਜਿਹੜਾ ਕਿ ਇਹ ਮੇਰੇ ਹਾਣ ਦਾ ਹੀ ਆ। ਬਚਪਨ ਤੁਸੀਂ ਦੇਖਦੇ ਆ ਵੀ ਵੀਰ ਦਾ ਇਸੇ ਹਾਲਾਤਾਂ ਵਿੱਚ ਆ। ਪਰਿਵਾਰ ਬਹੁਤ ਸ਼ਰੀਫ ਆ, ਮੈਂ ਕਹਿ ਸਕਦਾ ਵੀ ਜਿਹੜਾ ਰੱਬ ਨੂੰ ਮੰਨਣ ਵਾਲਾ ਇਹ ਜਿਹੜੇ ਪਰਿਵਾਰ ਨੇ, ਪਰ ਪਤਾ ਨਹੀਂ ਰੱਬ ਉਹਨਾਂ ਲੋਕਾਂ ਨੂੰ ਕਿਉਂ ਜ਼ਿਆਦਾ ਦੁੱਖ ਦਿੰਦਾ ਵਾ ਜਿਹੜਾ ਰੱਬ ਦੇ ਲੋਕ ਇੰਨੇ ਨੇੜੇ ਹੁੰਦੇ ਨੇ। ਤੁਸੀਂ ਦੇਖਿਆ ਗੁਰਸਿੱਖ ਪਰਿਵਾਰ ਆ, ਪਰ ਘਰ ਦੇ ਕੀ ਹਾਲਾਤ ਨੇ। ਬਾਬਾ ਜੀ ਦਾ ਕਹਿਣਾ ਵੀ ਜਦੋਂ ਦੀ ਹੋਸ਼ ਸਾਂਭੀ ਆ ਉਦੋਂ ਦੇ ਦੁੱਖਾਂ ਦੇ ਪਹਾੜ ਸਾਡੇ ਟੁੱਟੇ ਪਏ ਨੇ। ਘਰ 'ਚ ਗਰੀਬੀ ਵੀ ਇੰਨੀ ਆ, ਘਰ 'ਚ ਕਮਾਉਣ ਵਾਲਾ ਵੀ ਕੋਈ ਨਹੀਂ ਆ।
ਬਾਬੇ ਦਾ ਕਹਿਣਾ ਵੀ ਜਦੋਂ ਧੀਆਂ ਪੁੱਤ ਹੋਏ ਸੀ, ਬੜਾ ਮਨ 'ਚ ਚਾਅ ਸੀ, ਬੜਾ ਮਨ 'ਚ ਇਹ ਸੀ ਵੀ ਸਾਡਾ ਬੁਢਾਪੇ ਸਹਾਰਾ ਬਣ ਗਏ, ਪਰ ਕੀ ਪਤਾ ਸੀ ਅਜਿਹਾ ਉਹਨਾਂ ਨੂੰ ਰੋਗ ਲੱਗ ਜਾਏਗਾ ਜਿਹੜਾ ਸਹਾਰਾ ਬਾਬਾ ਜੀ ਨੇ ਉਹਨਾਂ ਨੇ ਬਣਨਾ ਸੀ ਬੱਚਿਆਂ ਨੇ, ਅੱਜ ਬਾਬਾ ਜੀ ਸਹਾਰਾ ਬਣੇ ਨੇ। ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ। ਫਿਰ ਵੀ ਹਿੰਮਤ ਬੜੀ ਆ, ਮੈਂ ਕਹਿੰਦਾ ਹਿੰਮਤ ਸਰਦਾਰ ਜੀ ਦੀ, ਮਹਿੰਦਰ ਸਿੰਘ ਦੀ, ਫਿਰ ਵੀ ਆਪਣਾ ਪਰਿਵਾਰ ਪਾਲਣ ਵਾਸਤੇ ਜਿਹੜੀ ਕਿ ਰੋਜੀ ਰੋਟੀ ਵਾਸਤੇ ਜਾ ਰਹੇ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਤੁਸੀਂ ਜਿਹੜਾ ਟੀਵੀ ਵਿੱਚ ਆਪਣਾ ਸਕਰੀਨ ਆਈ ਦੇਖ ਰਹੇ ਹੋ, ਇਹ ਜਿਹੜਾ ਚੋਰ ਜਾ ਰਿਹਾ ਬੈਟਰੀ ਰਿਕਸ਼ਾ ਲੈ ਕੇ, ਇਹ ਜਿੱਥੇ ਵੀ ਹੋਵੇ ਇਹ ਲੱਭ ਕੇ ਇਸ ਨੂੰ ਜਿਹੜਾ ਕਿ ਪੁਲਿਸ ਦੇ ਹਵਾਲੇ ਕੀਤਾ ਜਾਵੇ। ਅਤੇ ਸਾਡੀ ਪੁਲਿਸ ਅਗਾੜੀ ਅਪੀਲ ਆ ਕਿ ਪੁਲਿਸ ਆਪਣਾ ਸਹੀ ਕੰਮ ਕਰੇ ਤਾਂ ਜੋ ਕਿ ਜਿਹੜਾ ਕਿ ਪ੍ਰਸ਼ਾਸਨ ਇਹਨਾਂ ਨੂੰ ਲੱਭ ਕੇ ਉਹਨਾਂ ਦੇ ਹਵਾਲੇ ਕਰ ਸਕੇ, ਤਾਂ ਜੋ ਕਿ ਜਿਹੜਾ ਵਾ ਚੋਰ ਆ ਉਹ ਚੋਰੀ ਉਹਨੂੰ ਸਜ਼ਾ ਮਿਲ ਸਕੇ, ਕਿਉਂਕਿ ਅੱਜ ਕਿਸੇ ਦੀ ਰੋਜੀ ਰੋਟੀ ਖੋਈ ਆ, ਅੱਜ ਪਰਿਵਾਰ ਰੋਜੀ ਰੋਟੀ ਤੇ ਬੈਠਾ। ਨੰਬਰ ਕੀ ਹੈ ਬਾਬਾ ਗੱਡੀ ਦਾ?
ਅਠਾਰਾਂ ਸਤਾਸੀ ਉਹਦੇ ਤੇ ਲਿਖਿਆ ਹੈ।
ਨੰਬਰ ਬੋਲ ਦਿਓ।
ਅਠਾਰਾਂ ਸਤਾਸੀ।
ਅੱਛਾ, ਅਠਾਸੀ ਉਹ ਸਤਾਸੀ ਆ।
ਇਹ ਭਤੀਜੇ ਮੇਰੇ ਦਾ, ਨਾਲ ਰਹਿੰਦਾ ਉਹ।
ਠੀਕ ਹੈ। ਅਠਾਰਾਂ ਸਤਾਸੀ ਆ।
ਹਾਂਜੀ, ਅਠਾਰਾਂ ਸਤਾਸੀ।
ਤੇ ਬਾਬਾ ਜਿਹੜੇ ਤੁਹਾਨੂੰ ਦਰਸ਼ਕ ਦੇਖਣੇ, ਉਹਨਾਂ ਨੂੰ ਕੀ ਅਪੀਲ ਕੀ ਕਰਨਾ ਚਾਹੋਗੇ, ਬੇਨਤੀ ਕੀ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਪੁਲਿਸ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਸਾਨੂੰ ਪੂਰੀ ਸਹਾਇਤਾ ਦੇਵੇ, ਸਾਨੂੰ ਗੱਡੀ ਲੱਭ ਕੇ ਦੇਵੇ।
ਤੇ ਬਾਬਾ ਜੀ, ਕਈ ਵਾਰੀ ਆਪਣੇ ਹਾਲਾਤਾਂ ਤੇ ਨਹੀਂ ਦੁੱਖ ਹੁੰਦਾ ਵੀ ਇਹਨਾਂ ਰੱਬ ਨੂੰ ਮੰਨਦੇ ਹੋ, ਇਹਨਾਂ ਪਰਮਾਤਮਾ ਦੇ ਨੇੜੇ ਹੋ, ਪਰ ਦੁੱਖ ਵੀ ਸਾਰੇ ਮੈਨੂੰ ਲੱਗਦਾ ਤੁਹਾਡੇ ਝੋਲੀ ਪਾ ਤੇ ਰੱਬ ਨੇ।
ਇਹੋ ਗੱਲ ਹੋਈ ਕਿ ਇਹ ਸਹੀ ਕਹਿ ਰਹੇ ਤੁਸੀਂ, ਸਾਡੀ ਝੋਲੀ 'ਚ ਪਾਤੇ ਆ ਬਈ ਸੁੱਖ ਨਾ ਆਵੇ ਜਾਣ ਨੂੰ, ਐਸ ਉਮਰ ਆਰਾਮ ਕਰਨਾ ਚਾਹੀਦਾ ਸੀ, ਪਰ ਸੁੱਖ ਦਾ ਮਤਲਬ ਹੀ ਨਹੀਂ ਕੋਈ। ਜਿੰਨਾ ਚਿਰ ਜੀਣੇ ਉਹਨਾਂ ਚਿਰ ਮਿਹਨਤ ਕਰਨੀ ਹੈ, ਅੱਗੋਂ ਫੇਰ ਰੱਬ ਰਾਖਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਕਿ ਪਰਿਵਾਰ ਦੇ ਹਾਲਾਤ ਨੇ। ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ ਭਾਈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇੱਕ ਭਲੇ ਵਾਲਾ ਕੰਮ ਜੇ। ਇੱਕ ਬਜ਼ੁਰਗ ਜਿਨ੍ਹਾਂ ਦੀ ਉਮਰ ਅੱਸੀ ਸਾਲ ਦੇ ਕਰੀਬ ਆ, ਆਪਣਾ ਪਰਿਵਾਰ ਤੇ ਰੋਜੀ ਰੋਟੀ ਵਾਸਤੇ ਉਹ ਮਿਹਨਤ ਕਰ ਰਿਹਾ, ਪਰ ਕੀ ਹਾਲਾਤ ਬਣਦੇ ਨੇ, ਸਮਾਂ ਇਸ ਤਰ੍ਹਾਂ ਲਾਉਂਦਾ ਵੀ ਘਰੋਂ ਦੇ ਬਾਹਰੋਂ ਹੀ ਬੈਟਰੀ ਰਿਕਸ਼ਾ ਜਿਹੜਾ ਕਿ ਚੋਰ ਲੈ ਕੇ ਜਾਂਦਾ। ਤੁਸੀਂ ਵੀਡੀਓ ਵੀ ਦੇਖ ਰਹੇ ਹੋ ਕਿਸ ਤਰ੍ਹਾਂ ਚੋਰ ਆਉਂਦਾ ਵਾ ਤੇ ਕੀ ਹਾਲਾਤ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਬਜ਼ੁਰਗ ਦੇ ਸਹਾਰਾ ਸੀ, ਇੱਕ ਰੋਜੀ ਰੋਟੀ ਦਾ ਇੱਕ ਜਰੀਆ ਸੀ, ਜਿਹੜਾ ਕਿ ਉਸ ਚੋਰ ਵੱਲੋਂ ਖੋਹ ਲਿਆ ਗਿਆ। ਤੇ ਸਾਡੀ ਪੁਲਿਸ ਨੂੰ ਵੀ ਮੰਗ ਆ ਵੀ ਭਾਈ ਵੱਧ ਤੋਂ ਵੱਧ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਅਤੇ ਪੁਲਿਸ ਜਲਦੀ ਜਿਹੜੀ ਕਿ ਭਾਲ ਕਰੇ ਇਸ ਚੋਰ ਦੀ, ਤਾਂ ਜੋ ਕਿ ਬਾਪੂ ਜੀ ਦਾ ਜਿਹੜਾ ਆਟੋ ਰਿਕਸ਼ਾ ਜਿਹੜਾ ਪੁਲਿਸ ਨੇ ਜਿਹੜਾ ਚੋਰ ਵੱਲੋਂ ਜਿਹੜਾ ਕਿ ਖੋਹਿਆ ਗਿਆ ਜਾਂ ਲੈ ਕੇ ਚੋਰੀ ਕੀਤਾ ਗਿਆ ਵਾ, ਉਸ ਨੂੰ ਪਰਿਵਾਰ ਨੂੰ ਹੱਥ ਫੜਾਇਆ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।
ਹਾਂਜੀ ਸਰ ਜੀ, ਇਹ ਜਿਹੜੀ ਸੁਲਤਾਨਵਿੰਡ ਰੋਡ ਬਸੰਤ ਨਗਰ ਗਲੀ ਨੰਬਰ ਇੱਕ ਦੇ ਨਿਵਾਸੀ ਸਰਦਾਰ ਮਹਿੰਦਰ ਸਿੰਘ ਦੀ ਜਿਹੜੀ ਬੈਟਰੀ ਰਿਕਸ਼ਾ ਚੋਰੀ ਹੋਈ ਹੈ ਔਰ ਚੋਰ ਦੀਆਂ ਜਿਹੜੀਆਂ ਕਿ ਫੁਟੇਜ ਤੇ ਕੈਮਰੇ ਬਿਲਕੁਲ ਸਾਹਮਣੇ ਸਾਫ਼ ਨਜ਼ਰ ਆਏ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਇਹਦੇ ਫੋਟੋ ਇਹਨਾਂ ਦੀ ਇਹਦੀ ਮਤਲਬ ਅਸੀਂ ਫੋਟੋਆਂ ਦਿੱਤੀਆਂ ਨਾ, ਥਾਂ ਥਾਂ 'ਤੇ ਅਸੀਂ ਚੈੱਕ ਕੀਤਾ ਵਾ ਅਤੇ ਕੋਈ ਵੀ ਇਹਦੀ ਇਹਦੀ ਤਸਦੀਕ ਨਹੀਂ ਹੋ ਤਸਦੀਕ ਨਹੀਂ ਹੋ ਸਕੀ, ਅਤੇ ਅਸੀਂ ਇਹਨਾਂ ਦੀ ਮਤਲਬ ਦੀ ਚੋਰ ਦੀ ਭਾਲ ਕਰ ਰਹੇ ਹਾਂ ਜਿਹਨੇ ਬੈਟਰੀ ਰਿਕਸ਼ਾ ਚੋਰੀ ਕੀਤਾ ਵਾ, ਅਤੇ ਜਲਦ ਤੋਂ ਜਲਦ ਇਹਨਾਂ ਦੀ ਜਿਹੜੀ ਆ ਮਤਲਬ ਈ ਰਿਕਸ਼ਾ ਵਾ, ਇਹਨਾਂ ਨੂੰ ਦਿੱਤਾ ਜਾਊਗਾ ਲੱਭ ਕੇ, ਅਤੇ ਅਤੇ ਚੋਰ 'ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾਊਗੀ।
ਕੈਮਰੇ ਖੰਗਾਲੇ ਜਾ ਰਹੇ ਨੇ।